ਆਓ ਜੀ।
ਮਗਰ ਧਿਆਨ ਨਾਲ।
ਵਾਹਿਗੁਰੂ। ਮਣਾ ਮੂਰਖਾ ਛੱਡ ਦੇ ਕੰਮ ਭੈੜੇ, ਮਣਾ ਮੂਰਖਾ ਛੱਡ ਦੇ ਕੰਮ ਭੈੜੇ, ਬੰਦਾ ਬਣ ਜਾ ਬੰਦਗੀ ਕਰ ਬਹਿ ਕੇ। ਉਹ ਸਾਰੇ ਜੱਗ ਦਾ ਹੋ ਕੇ ਦੇਖ ਲਿਆ ਤੂੰ, ਵੇਖ ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ। ਤੂੰ ਜਿਨ੍ਹਾਂ ਦਾ ਸਾਰਾ ਹੀ ਹੋ ਗਿਆ ਸੀ, ਤੈਨੂੰ ਛੱਡ ਕੇ ਗਏ ਨਾ ਕੁਝ ਕਹਿ ਕੇ। ਤੇਰਾ ਜੱਗ ਮੁਸਾਫਰਾ ਹੋ ਜਾਣਾ। ਨਾਮ ਵਾਹਿਗੁਰੂ ਵਾਹਿਗੁਰੂ ਵੇਖ ਲੈ ਕੇ ਨਾਮ ਵਾਹਿਗੁਰੂ। ਸਾਹਿਬ ਜੀ ਦਾ ਇਤਿਹਾਸ ਆਪ ਸੰਗਤਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਸਕੱਤਰ ਸਾਹਿਬ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਆਪ ਸੰਗਤਾਂ ਨੂੰ ਸਮਝਾਉਣ ਦਾ ਯਤਨ ਕੀਤਾ ਹੈ, ਕਿਉਂਕਿ ਜਦੋਂ ਢਾਡੀ ਕਮਿਸ਼ਨ ਸਟੇਜ ਤੋਂ ਸੱਚੀ ਗੱਲ ਕਹਿ ਦੇਣ, ਬਹੁਤਿਆਂ ਨੂੰ ਇਦਾਂ ਲੱਗਦਾ ਹੈ ਕਿ ਪ੍ਰਬੰਧਕਾਂ ਨੇ ਇਹਨਾਂ ਨੂੰ ਕਿਹਾ ਹੋਵੇਗਾ ਕਿ ਸਾਡੇ ਤੇ ਤਵਾ ਲਾ ਦਿਓ, ਕਿਉਂਕਿ ਤਵਾ ਸਮਝਦੇ ਨੇ ਸੱਚ ਨੂੰ। ਪਰ ਨਹੀਂ, ਸੱਚ ਸੁਣਨਾ ਵੀ ਔਖਾ ਹੁੰਦਾ ਤੇ ਸੱਚ ਕਹਿਣਾ ਵੀ ਬੜਾ ਔਖਾ ਹੋਇਆ ਕਰਦਾ ਹੈ। ਤੇ ਜਿਹੜੇ ਢਾਡੀ ਨੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕਰਕੇ ਸਾਨੂੰ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਬਖਸ਼ਿਆ, ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਹੈ ਕਿ ਸੱਚ ਨੂੰ ਪ੍ਰਚਾਰੀਏ, ਸੱਚ ਆਮ ਜਨਤਾ ਤੱਕ ਪਹੁੰਚ ਸਕੇ, ਤਾਂ ਜੋ ਸੱਚ ਦੇ ਰਾਹ ਤੇ ਚੱਲ ਸਕੀਏ ਸਾਰੇ ਹੀ। ਆਓ, ਚੌਥੀ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਸੱਚ ਦੇ ਹੋਕੇ ਨੂੰ ਸੰਗਤਾਂ ਵਿੱਚ ਕਿਵੇਂ ਪਹੁੰਚਾਉਣਾ ਹੈ, ਬਾਲ ਅਵਸਥਾ ਤੋਂ ਲੈ ਕੇ ਲੜੀਵਾਰ ਇਤਿਹਾਸ ਆਪ ਸੰਗਤਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਗੁਰੂ ਪਿਆਰੇ ਖਾਲਸਾ ਜੀ, ਉਹ 6 ਸਾਲ ਦਾ ਸਮਾਂ ਸਤਿਗੁਰ ਸੱਚੇ ਪਾਤਸ਼ਾਹ ਪਟਨੇ ਦੀ ਧਰਤੀ ਤੇ ਗੁਜ਼ਾਰਦੇ ਨੇ। ਇੱਧਰ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਚਪਨ ਦੇ ਵਿੱਚ 3.5 ਸਾਲ ਦੇ ਹੋ ਗਏ ਸਨ, ਜਿਸ ਵੇਲੇ ਗੁਰੂ ਸਾਹਿਬ ਜੀ ਨੇ ਦਰਸ਼ਨ ਕੀਤੇ ਸਨ ਗੋਬਿੰਦ ਰਾਏ ਪਾਤਸ਼ਾਹ ਜੀ ਦੇ। 32-33 ਸਾਲ ਦੇ ਬਾਅਦ ਘਰ ਵਿੱਚ ਬੱਚਾ ਪੈਦਾ ਹੁੰਦਾ ਹੈ ਤੇ ਫਿਰ ਵੀ ਐਸੀ ਤਿਆਗ ਦੀ ਮੂਰਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਮਨ ਕਾਹਲਾ ਨਹੀਂ ਪਿਆ ਕਿ ਜਲਦੀ ਦੇ ਨਾਲ ਜਿਸ ਕਾਰਜ ਵਾਸਤੇ ਅਸੀਂ ਅਸਾਮ ਬੰਗਾਲ ਦੌਰੇ ਤੇ ਆਏ ਆ, ਇਹਨੂੰ ਛੱਡ ਕੇ ਵਾਪਸ ਆਪਣੇ ਬੱਚੇ ਨੂੰ ਦੇਖਣ ਜਾਈਏ। ਇਤਨੀ ਇਕਾਗਰਤਾ, ਇਤਨਾ ਧੀਰਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਅੰਦਰ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਪਰਿਵਾਰ ਨੂੰ ਮਿਲਣ ਤੋਂ ਬਾਅਦ ਆਪ ਪੰਜਾਬ ਦੀ ਧਰਤੀ ਤੇ ਡੇਰੇ ਲਾਉਂਦੇ ਨੇ। ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਜਿਹੜੀ ਮਾਖੋਵਾਲ ਮਟੋਰ, ਜਿਹਨੂੰ ਲੋਕ ਦੈਂਤ ਕਹਿੰਦੇ ਸਨ। ਉਸ ਵੇਲੇ ਦੇ ਉਹ ਇਹੋ ਜਿਹੇ ਬੰਦੇ ਸਨ ਜਿਹੜੇ ਆਮ ਜਨਤਾ ਤੇ ਅਤਿਆਚਾਰ ਕਰਦੇ ਸਨ। ਉਸ ਧਰਤੀ ਤੋਂ ਸਾਰੇ ਲੋਕ ਡਰਦੇ ਸਨ ਕਿ ਪਹਿਲਾਂ ਵੀ ਉਹ ਦੈਂਤਾਂ ਵਾਲਾ ਕੰਮ ਕਰਦਾ ਸੀ, ਇਹਨੇ ਮਰ ਕੇ ਵੀ ਖਹਿੜਾ ਨਹੀਂ ਛੱਡਣਾ। ਇਸ ਕਰਕੇ ਉਸ ਧਰਤੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦਾਨ ਵਜੋਂ ਦਿੱਤਾ ਜਾ ਰਿਹਾ ਰਾਣੀ ਚੰਪਾ ਵੱਲੋਂ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਨਕਾਰ ਕਰ ਦਿੱਤਾ ਹੈ। 2200 ਮੋਹਰਾਂ ਮੁੱਲ ਧਰ ਕੇ ਇਸ ਧਰਤੀ ਨੂੰ ਮੁੱਲ ਖਰੀਦਿਆ ਹੈ ਤੇ ਮਾਖੋਵਾਲ ਮਟੋਰ ਤੋਂ ਨਾਮ ਬਦਲ ਕੇ ਚੱਕ ਨਾਨਕੀ ਰੱਖਿਆ ਹੈ। ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਇਸ ਧਰਤੀ ਦਾ ਨਾਮ ਪੈਂਦਾ ਹੈ। ਸੱਚ ਦੇ ਤਖਤ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੰਜਾਬ ਦੀ ਧਰਤੀ ਤੇ ਸੰਗਤਾਂ ਨੂੰ ਸੱਚ ਦੇ ਰਾਹ ਤੇ ਤੋਰ ਰਹੇ ਨੇ। ਝੂਠ ਦੇ ਤਖਤ ਤੇ ਔਰੰਗਜ਼ੇਬ ਬੈਠਾ ਏ, ਜਿਹਨੇ ਤਖਤ ਤੇ ਬੈਠਦਿਆਂ ਸਾਰ ਐਲਾਨ ਕਰ ਦਿੱਤਾ ਏ ਕਿ ਮੇਰੇ ਰਾਜ ਅੰਦਰ ਇੱਕੋ ਝੰਡਾ ਹੈਦਰੀ ਹਰਾ ਝੂਲਦਾ ਚਾਰੇ ਪਾਸੇ ਨਜ਼ਰ ਆਉਣਾ ਚਾਹੀਦਾ ਏ, ਇੱਕੋ ਧਰਮ ਮੁਸਲਮਾਨ ਧਰਮ ਹੋਣਾ ਚਾਹੀਦਾ ਏ। ਤੇ ਫਿਰ ਮੇਰੇ ਰਾਜ ਅੰਦਰ ਮੈਨੂੰ ਚਾਰੇ ਪਾਸੇ ਮਸੀਤਾਂ ਨਜ਼ਰ ਆਉਣੀਆਂ ਚਾਹੀਦੀਆਂ ਨੇ, ਮੰਦਰ ਢਾਹ ਦਿੱਤੇ ਜਾਣ। ਇਤਿਹਾਸਕਾਰ ਲਿਖਦੇ ਨੇ ਕਿ ਜਿਹੜੇ ਪੁਰਾਣੇ ਮੰਦਰ ਆ ਉਹਨਾਂ ਦੀ ਰਿਪੇਅਰ ਨਹੀਂ ਹੋ ਰਹੀ, ਨਵੇਂ ਮੰਦਰ ਉਸਾਰਨ ਨਹੀਂ ਦਿੱਤੇ ਜਾ ਰਹੇ, ਤੇ ਮੰਦਰਾਂ ਦੇ ਵਿੱਚੋਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਚੱਕ ਕੇ ਪੌੜੀਆਂ ਦੇ ਵਿੱਚ ਰੱਖੀਆਂ ਗਈਆਂ ਤਾਂ ਜੋ ਮੰਦਰ ਵਿੱਚ ਜਾਣ ਵਾਲਾ ਕੋਈ ਵੀ ਇਨਸਾਨ ਇਹਨਾਂ ਦੇਵੀ ਦੇਵਤਿਆਂ ਦੇ ਸਿਰਾਂ ਉੱਪਰ ਪੈਰ ਰੱਖ ਕੇ ਜਾਵੇ। ਐਸਾ ਨਿਰਦਈ ਬਾਦਸ਼ਾਹ ਜਿਹਨੇ ਤਖਤ ਦੀ ਖਾਤਰ ਆਪਣੇ ਭਰਾਵਾਂ ਦਾ ਕਤਲ ਕੀਤਾ ਏ, ਆਪਣੇ ਪਿਤਾ ਸ਼ਾਹਜਹਾਨ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਏ। ਤੇ ਫਿਰ ਮੁਸਲਮਾਨ ਧਰਮ ਦੇ ਵਿੱਚ ਈਦ ਦਾ ਦਿਨ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਏ। ਈਦ ਵਾਲੇ ਪਵਿੱਤਰ ਦਿਨ ਤੇ ਆਪਣੇ ਭਰਾ ਦਾਰਾ ਸ਼ਿਕੋਹ ਦਾ ਸਿਰ ਵੱਢ ਕੇ ਥਾਲੀ ਵਿੱਚ ਰੱਖ ਕੇ ਤੋਹਫੇ ਵਜੋਂ ਭੇਟ ਕਰਦਾ ਏ ਸ਼ਾਹਜਹਾਨ ਨੂੰ। ਜਿਹੜਾ ਆਪਣਿਆਂ ਦਾ ਨਹੀਂ ਹੋਇਆ, ਕਿਸੇ ਦਾ ਕਿੱਥੋਂ ਬਣੇਗਾ? ਤੇ ਫਿਰ ਸਿਆਣਿਆਂ ਦੀ ਕਹਾਵਤ ਹੈ ਕਿ ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਸ ਕੌਮ ਦੇ ਕੇਂਦਰੀ ਨਿਸ਼ਾਨੇ ਨੂੰ, ਜਿਹੜਾ ਕੇਂਦਰੀ ਸਥਾਨ ਹੈ, ਉਹਨੂੰ ਨਿਸ਼ਾਨਾ ਬਣਾਉਂਦੇ ਨੇ। ਤੇ ਫਿਰ ਉਹੀ ਦਾਅ ਪੇਚ ਔਰੰਗਜ਼ੇਬ ਖੇਡ ਰਿਹਾ ਹੈ। ਹਿੰਦੂਆਂ ਦਾ ਕੇਂਦਰੀ ਸਥਾਨ ਅਮਰਨਾਥ ਮੰਦਿਰ ਹੈ। ਤੇ ਦੂਸਰੀ ਗੱਲ, ਜਿੰਨੇ ਪੜ੍ਹੇ ਲਿਖੇ ਵਿਦਵਾਨ ਪੰਡਤ ਲੋਕ ਸਨ, ਉਹ ਅਮਰਨਾਥ ਇਲਾਕੇ ਦੇ ਵਿੱਚ ਰਹਿੰਦੇ ਨੇ। ਇਹਦਾ ਮੰਨਣਾ ਹੈ, ਜੇਕਰ ਪੜ੍ਹੇ ਲਿਖਿਆਂ ਨੂੰ ਅਸੀਂ ਆਪਣੇ ਧਰਮ ਵਿੱਚ ਲੈ ਆਂਦਾ ਤੇ ਅਨਪੜ੍ਹ ਲੋਕ ਆਪਣੇ ਆਪ ਧਰਮ ਛੱਡ ਕੇ ਮੁਸਲਮਾਨ ਬਣ ਜਾਣਗੇ। ਇਤਿਹਾਸਕਾਰ ਲਿਖਦੇ ਨੇ, 1.25 ਮਣ ਜੰਜੂ ਲਾਹ ਕੇ ਰੋਟੀ ਖਾਂਦਾ ਏ, ਜਿਹੜਾ ਤੇ ਪਿਆਰ ਦੇ ਨਾਲ ਆਪਣਾ ਧਰਮ ਛੱਡ ਕੇ ਮੁਸਲਮਾਨ ਬਣਦਾ ਏ, ਜਾਨ ਬਖਸ਼ ਦਿੱਤੀ ਜਾਂਦੀ ਹੈ। ਜਿਹੜਾ ਮੁਸਲਮਾਨ ਬਣਨ ਲਈ ਤਿਆਰ ਨਹੀਂ, ਉਹਦਾ ਸਿਰ ਧੜ ਤੋਂ ਵੱਖ ਕਰ ਦਿੱਤਾ ਜਾਂਦਾ ਹੈ। ਹਰ ਰੋਜ਼ 1.25 ਮਣ ਜੰਜੂ ਲਾਹੁੰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਅਮਰਨਾਥ ਮੰਦਰ ਦਾ ਪੁਜਾਰੀ ਹੈ ਪੰਡਤ ਕਿਰਪਾ ਰਾਮ, ਉਹ ਗੁਰੂ ਨਾਨਕ ਦੇ ਦਰ ਦਾ ਸ਼ਰਧਾਲੂ ਹੈ, ਪ੍ਰੀਤਵਾਨ ਹੈ। ਉਹ ਜਾਣਦਾ ਹੈ ਜੇਕਰ ਗੁਰੂ ਨਾਨਕ ਦੇ ਦਰ ਤੇ ਢਹਿ ਪਏ ਤੇ ਸਾਡੇ ਧਰਮ ਦੀ ਰਾਖੀ ਜ਼ਰੂਰ ਹੋਵੇਗੀ, ਕਿਉਂਕਿ ਗੁਰੂ ਨਾਨਕ ਦਾ ਦਰ ਹੈ ਗਰੀਬਾਂ ਦਾ ਨਿਸ਼ਾਨਾ, ਮਿਹਰਾਂ ਮੁਹੱਬਤਾਂ ਦਾ ਭਰਿਆ ਖਜ਼ਾਨਾ। ਪੈਂਦਾ ਏ ਝੁਕਣਾ ਇੱਥੇ ਰਾਜੇ ਤੇ ਰਾਣਿਆਂ ਨੂੰ, ਮਿਲਦਾ ਏ ਮਾਣ ਇੱਥੋਂ ਨੀਵੇਂ ਨਿਤਾਣਿਆਂ ਨੂੰ। ਜਿਹੜਾ ਨੀਵਾਂ ਨਿਤਾਣਾ ਹੋਵੇ, ਗੁਰੂ ਦੇ ਦਰ ਤੇ ਢਹਿ ਪਿਆ, ਸਤਿਗੁਰ ਸੱਚੇ ਪਾਤਸ਼ਾਹ ਬਾਂਹ ਫੜ ਲੈਂਦੇ ਨੇ। ਤੇ ਫਿਰ ਆਏ ਨੇ ਮੰਜ਼ਲਾਂ ਨੂੰ ਤੈਅ ਕਰਦੇ ਹੋਏ ਪੰਜਾਬ ਦੀ ਧਰਤੀ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਗੇ ਆਪਣੀ ਵਿਥਿਆ ਰੱਖ ਦਿੱਤੀ ਹੈ। ਗਰੀਬ ਨਵਾਜ ਪਾਤਸ਼ਾਹ ਜੀ, ਜੇਕਰ ਅੱਜ ਸਾਡੇ ਧਰਮ ਦੀ ਰਾਖੀ ਨਾ ਹੋਈ ਤੇ ਸਾਡਾ ਨਾਮੋ ਨਿਸ਼ਾਨ ਇਸ ਧਰਤੀ ਤੋਂ ਖਤਮ ਹੋ ਜਾਵੇਗਾ। ਔਰੰਗਜ਼ੇਬ ਸਾਨੂੰ ਖਤਮ ਕਰਨ ਤੇ ਤੁਲਿਆ ਏ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ ਨੇ, ਪਹਿਲੀ ਗੱਲ ਤੇ ਅਸੀਂ ਜੰਜੂ ਨਹੀਂ ਪਾਉਂਦੇ, ਨਾ ਅਸੀਂ ਤਿਲਕ ਲਾਉਂਦੇ ਆ, ਨਾ ਅਸੀਂ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ, ਕਿਉਂਕਿ ਸਿੱਖ ਬੁੱਤ ਪੂਜਕ ਨਹੀਂ। ਨਾਲ ਹੀ ਕਹਿ ਦਿੱਤਾ ਹੈ ਕਿ ਉਦਾਸ ਹੋਣ ਦੀ ਲੋੜ ਨਹੀਂ। ਬੇਸ਼ੱਕ ਸਾਡੀ ਵਿਚਾਰਧਾਰਾ ਤੁਹਾਡੇ ਨਾਲ ਨਹੀਂ ਮਿਲਦੀ, ਪਰ ਤੁਹਾਡੇ